ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਤੇ ਨਗਰ ਨਿਵਾਸੀ ਸੰਗਤਾਂ ਨੂੰ ਸ਼ਹੀਦ ਗੰਜ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਕੁਸ਼ਾਲ ਸਿੰਘ ਜੀ ਦੀ ਪ੍ਰਬੰਧਕੀ ਕਮੇਟੀ ਵੱਲੋਂ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ। ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਉਨੱਤੀਵੀਂ ਇਕੋਤਰੀ ਸਮਾਗਮ ਹੈ ਜਿਹੜਾ ਬਾਰਾਂ ਇੱਕ ਪੱਚੀ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਸੰਗਤਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਵਿੱਚ ਅਖੰਡ ਪਾਠ ਕਰਾਉਣੇ ਹੋਣ, ਉਹ ਆਪਣੇ ਨਾਮ, ਸੰਪਰਕ ਨੰਬਰ ਤਿਹੱਤਰ ਚਾਰ ਤਿਹੱਤਰ ਜ਼ੀਰੋ ਜ਼ੀਰੋ ਅੱਠ ਸੌ ਬਿਆਸੀ ਤੇ ਪਚਾਨਵੇਂ ਨੌ ਸੌ ਇੱਕੀ ਅੱਸੀ ਪੰਜ ਸੌ ਬਾਈ ਤਰੇਹਠ ਅੱਸੀ ਪੰਜ ਸੌ ਤਰੇਹਠ ਤੇ ਸੰਪਰਕ ਕਰ ਸਕਦੇ ਹੋ। ਅਖੰਡ ਪਾਠ ਦੀ ਭੇਟਾ ਜਿਹੜੀ ਆ ਉਹ ਬਾਰਾਂ ਹਜ਼ਾਰ ਰੁਪਈਆ ਹੋਵੇਗੀ ਤੇ ਇੱਕੀ ਇੱਕ ਪੱਚੀ ਤੋਂ ਲੈ ਕੇ ਤੇਈ ਇੱਕ ਪੱਚੀ ਤੱਕ ਪ੍ਰੋਫੈਸਰ ਪ੍ਰਦੀਪ ਸਿੰਘ ਜੀ ਗੁਰਦਾਸਪੁਰ ਵਾਲੇ ਰਾਤ ਦੇ ਦੀਵਾਨ ਸਜਾਇਆ ਕਰਨਗੇ ਤੇ ਲਾਸਟ ਜਿਹੜਾ ਇਕੋਤਰੀ ਸਮਾਗਮ ਹੈ ਉਹ ਉੱਨੀ ਇੱਕ ਪੱਚੀ ਨੂੰ ਸਮਾਪਤੀ ਹੋਵੇਗੀ ਤੇ ਅਠਾਰਾਂ ਇੱਕ ਪੱਚੀ ਤੇ ਉੱਨੀ ਇੱਕ ਪੱਚੀ ਨੂੰ ਭਾਈ ਇਕਬਾਲ ਸਿੰਘ ਜੀ ਲੰਗਿਆਣੇ ਵਾਲੇ ਸੰਗਤਾਂ ਨੂੰ ਕੀਰਤਨ ਦਰਬਾਰ ਸੁਣਾ ਕੇ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਸਟ ਤੇ ਥੋੜੀ ਜਿਹੀ ਮਿਸਟੇਕ ਹੋ ਗਈ ਸੀ, ਕਿਉਂਕਿ ਉੱਨੀ ਇੱਕ ਪੱਚੀ ਤਰੀਕ ਜਨਵਰੀ ਦੀ ਬਣਦੀ ਹੈ ਤੇ ਸਮਾਪਤੀ ਹੈ ਜਿਹੜੀ ਉਹ ਉੱਨੀ ਦੋ ਪੱਚੀ ਨੂੰ ਹੋਣ ਜਾ ਰਹੀ ਹੈ ਤੇ ਕਿਰਪਾ ਕਰਕੇ ਇਹ ਗਲਤੀ ਹੈ ਜਿਹੜੀ ਸੁਧਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।